ਨੇ, ਜਿਸ ਦੇ ਵਿੱਚ ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰਮੁਖ ਏਕ ਓੰਕਾਰ ਆਪ ਉਪਾਇਆ, ਓੰਕਾਰ ਆਕਾਰ ਪ੍ਰਗਟੀ ਆਇਆ, ਪੰਚ ਤਤ ਵਿਸਥਾਰ ਚਲਤ ਰਚਾਇਆ, ਖਾਣੀ ਬਾਣੀ ਚਾਰ ਜਗਤ ਉਪਾਇਆ, ਕੁਦਰਤ ਅਗਮ ਅਪਾਰ ਅੰਤ ਨਾ ਪਾਇਆ, ਸਚ ਨਾਉ ਕਰਤਾਰ ਸਚ ਸਮਾਇਆ। ਭਾਈ ਗੁਰਦਾਸ ਜੀ ਕਹਿ ਰਹੇ ਨੇ, ਹੇ ਭਾਈਓ, ਮੇਰੇ ਮਨ ਦਾ ਸੰਪੂਰਨ ਨਿਸ਼ਚਾ ਹੈ ਕਿ ਪਰਮੇਸ਼ਵਰ ਨੇ ਆਪ ਮੁਖੀ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪੈਦਾ ਕੀਤਾ ਹੈ। ਤੇ ਭਾਈ ਗੁਰਦਾਸ ਜੀ ਓੰਕਾਰ ਆਕਾਰ ਪ੍ਰਗਟੀ ਆਇਆ, ਇਹ ਪ੍ਰਭੂ ਸੁਆਮੀ ਦਾ ਹੀ ਸਰੂਪ ਗੁਰਦੇਵ ਜੀ ਸਨ, ਜੋ ਪ੍ਰਗਟ ਰੂਪ ਦੇ ਵਿੱਚ ਸੰਸਾਰ ਤੇ ਉਜਾਗਰ ਹੋਏ। ਪੰਜ ਤਤ ਵਿਸਥਾਰ ਚਲਤ ਰਚਾਇਆ, ਜੋ ਪੰਜ ਤੱਤਾਂ ਦਾ ਵਿਸਥਾਰ ਕਰਕੇ ਇੱਕ ਚਲਤ ਖੇਡ ਨੂੰ ਰਚ ਦਿੱਤਾ ਹੈ। ਖਾਣੀ ਬਾਣੀ ਚਾਰ ਜਗਤ ਉਪਾਇਆ, ਚਾਰ ਖਾਣੀਆਂ ਜਿਨ੍ਹਾਂ ਦੇ ਨਾਲ ਜੀਵ ਦਾ ਇਸ ਸੰਸਾਰ ਦੇ ਵਿੱਚ ਜਨਮ ਦਾ ਵਿਸਥਾਰ ਹੈ, ਉਹ ਕਿਹੜੀਆਂ ਨੇ ਜੀ? ਅੰਡਜ, ਜੇਰਜ, ਸੇਤਜ ਤੇ ਉਤਭੁਜ, ਇਹ ਚਾਰ ਖਾਣੀਆਂ ਨੇ, ਇਹ ਚਾਰ ਬਾਣੀਆਂ ਨੇ। ਤੇ ਚਾਰ ਬਾਣੀਆਂ ਪਰਾ, ਪਸੰਤੀ, ਮੱਧਮਾ ਅਤੇ ਬੈਖਰੀ ਨਾਲ ਜਗਤ ਨੂੰ ਭਾਈ ਗੁਰਦਾਸ ਜੀ ਕਹਿੰਦੇ ਵਾਹਿਗੁਰੂ ਨੇ ਸਾਜ ਦਿੱਤਾ ਹੈ। ਤੇ ਫਿਰ ਭਾਈ ਗੁਰਦਾਸ ਜੀ ਕਹਿੰਦੇ ਕੁਦਰਤ ਅਗਮ ਅਪਾਰ ਅੰਤ ਨਾ ਪਾਇਆ। ਉਸ ਦੀ ਕੁਦਰਤ ਰਚਨਾ ਤੇ ਪਸਾਰਾ ਐਡਾ ਅਗੰਮ ਤੇ ਅਪਾਰ ਹੈ ਕਿ ਮਨ ਨਾਲ ਵਿਚਾਰ ਕੇ ਜਾਂ ਕੋਈ ਬੋਲ ਕੇ ਕੁਝ ਅੰਦਾਜ਼ਾ ਨਹੀਂ ਲਗਾ ਸਕਦਾ, ਹਿਸਾਬ ਕਿਤਾਬ ਨਹੀਂ ਲਾਇਆ ਜਾ ਸਕਦਾ ਕਿ ਕਿੰਨੀ ਕੁ ਵੱਡੀ ਉਦਾਸੀ ਹੈ। ਤੇ ਅੰਤ ਵੇਲੇ ਭਾਈ ਗੁਰਦਾਸ ਜੀ ਕਹਿੰਦੇ ਸੱਚ ਨਾਉ ਕਰਤਾਰ ਸੱਚ ਸਮਾਇਆ। ਉਹੀ ਸੱਚਾ ਕਰਤਾਰ ਜਿਸ ਨੇ ਇਹ ਸਭ ਕੁਝ ਬਣਾਇਆ ਹੈ, ਉਹ ਸੱਚਾ ਆਪ ਆਪਣੀ ਕੁਦਰਤ ਦੇ ਵਿੱਚ ਸਮਾ ਰਿਹਾ ਹੈ, ਭਾਵ ਹਰ ਥਾਂ ਤੇ ਵਿਆਪਕ ਹੈ। ਗੁਰਬਾਣੀ ਦੇ ਅੰਦਰ ਫਰਮਾਨ ਹੈ, ਸਗਲ ਬੈਨਸਪਤ ਮੈਂ ਬੈਸੰਤਰ ਸਗਲ ਦੂਧ ਮੈਂ ਕੀਆ, ਊਚ ਨੀਚ ਮੈਂ ਜੋਤ ਸਮਾਣੀ ਘਟ ਘਟ ਮਾਧੋ ਜੀਆ। ਭਾਵ ਹੈ ਕਿ ਜਿਵੇਂ ਸਾਰੀ ਬਨਸਪਤੀ ਵਿੱਚ ਸਮਾਨ ਅਗਨੀ ਵਿਆਪਕ ਹੈ, ਹਰ ਤਰ੍ਹਾਂ ਦੇ ਦੁੱਧ ਵਿੱਚ ਘਿਓ ਵਿੱਚ ਰਮਿਆ ਹੋਇਆ ਹੈ, ਇਸੇ ਤਰ੍ਹਾਂ ਹੀ ਉਹ ਪਰਿਪੂਰਨ ਪਰਮੇਸ਼ਰ ਸਾਰੀਆਂ ਘਟਾਂ ਘਟਾਂ ਦੇ ਵਿੱਚ ਵਿਆਪਕ ਹੈ, ਪਰ ਜਿਵੇਂ ਅੱਗ ਨੂੰ ਪ੍ਰਗਟ ਕਰਨ ਲਈ ਤੇ ਦੁੱਧ ਨੂੰ ਵੇਖਣ ਲਈ ਸਾਧਨ ਕਰਨਾ ਪੈਂਦਾ ਹੈ, ਉਸੇ ਤਰ੍ਹਾਂ ਹੀ ਘਟ ਘਟ ਵਾਸੀ ਪਰਮੇਸ਼ਰ ਨੂੰ ਪ੍ਰਤੱਖ ਰੂਪ ਦੇ ਵਿੱਚ ਵੇਖਣ ਲਈ ਮਸ਼ੱਕਤ ਕਰਨੀ ਪੈਂਦੀ ਹੈ, ਭਾਵ ਸਿਮਰਨ ਕਰਨਾ ਪੈਂਦਾ ਹੈ।
ਵਿਆਪਕ ਹੈ। ਪੈਂਦਾ ਹੈ। ਪਰਮੇਸ਼ਰ ਨੂੰ ਕਰਨਾ ਪੈਂਦਾ ਹੈ।
ਤੇ ਸਿਮਰਨ ਦੇ ਬਾਬਤ ਗੁਰੂ ਨਾਨਕ ਦੇਵ ਜੀ ਮਹਾਰਾਜ ਵਚਨ ਕਰਦੇ ਨੇ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਕਰਦੇ ਨੇ, ਆਇਆ ਕਾਲ ਉਜਲੇ।